फरीदकोट पुलिस वालों लगातार माड़े अंसर खिलाफ विशेष मुहिम चलाई जा रही है जिसके तहत ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸ ਲੜੀ ਤਹਿਤ ਫਰੀਦਕੋਟ ਪੁਲਿਸ ਵੱਲੋਂ 10 ਕਰੋੜ ਦੀ ਫਰੋਤੀ ਦੀ ਮੰਗ ਕਰਨ ਵਾਲੇ ਚਾਰ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਸਬੰਧੀ ਦੇ ਵਿੱਚ ਇਸ ਸਬੰਧ ਦੇ ਵਿੱਚ ਐਸਐਸਪੀ ਫਰੀਦਕੋਟ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਇੱਕ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਦੀ ਇੱਕ ਕਾਫੀ ਵੱਡੀ ਮੈਂ ਸਕਸੈਸ ਇਹਨੂੰ ਮੰਨਾਂਗੀ ਇੱਕ 10 ਕਰੋੜ ਦੀ ਜਿਹੜੀ ਇੱਕ ਐਕਸਟਰਸ਼ਨ ਮਨੀ ਡਿਮਾਂਡ ਕੇਸ ਸੀ ਉਹਨੂੰ ਪੰਜਾਬ ਪੁਲਿਸ ਫਰੀਦਕੋਟ ਪੁਲਿਸ ਅਲੋਂਗ ਵਿਦ ਦਾ ਕੋਆਪਰੇਸ਼ਨ ਆਫ ਅਦਰ ਟੀਮਸ ਐਸ ਵੈਲ ਉਹਨਾਂ ਨੇ ਬਹੁਤ ਹੀ ਇੱਕ ਰਿਕਾਰਡ ਟਾਈਮ ਚ ਇਸ ਬਲਾਈਂਡ ਕੇਸ ਨੂੰ ਟ੍ਰੇਸ ਕੀਤਾ ਔਰ ਇਹਦੇ ਵਿੱਚ ਚਾਰ ਜਿਹੜੇ ਬੰਦੇ ਸੀ ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਐਂਡ ਇਨ ਲੈਸ ਥੈਨ 24 ਆਵਰਸ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ और डिटेल्स ये है कि साड़ी टीम है एक इनफोमे आई फ्रॉम कंप्लेनेंट है एच किशन कुमार इन्होंने फरीदकोट पुलिस नॉन्टेक्ट किया से उन्होंने कुछ मैसेजेस आ रहे हैं कुछ ऑडियो मैसेजेस आ रहे हैं एंड उनसे दस करोड़ रुपए की एक फिरौती मंगी जा रही है जिस जा रहा है कि तुसी ये पैसे दो नहीं तो असडा नुकसान करा

ਔਰ ਫਾਈਨਲੀ ਫਿਰ ਅਸੀਂ ਚਾਰ ਬੁਸ਼ਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਜਿਨ੍ਹਾਂ ਦੇ ਡਿਟੇਲਸ ਹੈਗੇ ਰਾਕੇਸ਼ ਕੁਮਾਰ ਪੁੱਤਰ ਲਾਲਚਨ ਵਾਸੀ ਫਰੀਦਕੋਟ ਇਹਦੀ ਜਿਹੜੀ ਸਿਸਟਰ ਹੈਗੀ ਮਿਧੀ शी ਹੈਜ਼ ਆਲਸੋ ਬੀਨ ਰਾਉਂਡਡ ਅਪ ਇਹ ਵੀ ਕੋਟਕਪੂਰੇ ਦਾ ਇਹਦਾ ਪਰਮਾਨੈਂਟ ਐਡਰੈਸ ਹੈ ਇਸ ਤੋਂ ਇਲਾਵਾ ਦੋ ਹੋਰ ਬੰਦੇ ਅਰੈਸਟ ਹੋਏ ਨੇ ਜਿਨ੍ਹਾਂ ਦਾ ਨਾਮ ਹੈਗਾ ਪਵਨ ਔਰ ਨikhil निखिल ये जो हैगा बंदा है, ये क्रिमिनल माइंडेड बंदा है इधर का एड्रेस इधर मोहल्ला वाला फरीदकोट दई है और ये निखिल अभी कुछ टाइम पहला ही जेल तो बाहर आया सी ऑलमोस्ट वन मंथ बैक और ये थे प्रीवियस एफआईआर है एफआईआर नंबर सेवेंटी फोर डेटेड आठ मार्च चौबी अंडर सेक्शन 387 506 आईपीसी थाना सिटी फरीदकोट सो जबो ये निखिल बाहर आया तो

ये जेडे सारे के सारे डिटेल्स हैं ये आज एसी इन अदर रिमांड लेवांगे ता फिर असि ये क्लियर करंगे बट ये फर्स्ट टाइमर्स ने सारे अदर देन निखिल इन तीनों दा कोई क्रिमिनल रिकॉर्ड नहीं है बट यस निधि जो है प्रीवियसली ये हरियाणा च पहले काम करदी सी और जिथे ये कंप्लेनेंट हैं इनदा बैक एंड ते की इंटरेस्ट है की नहीं किवें ये पहुंची किवें ਇਨੇ ਇੱਕ ਕੰਪਲੇਨੈਂਟ ਨੂੰ ਆਇਡੈਂਟੀਫਾਈ ਕੀਤਾ ਕਿ ਸਪੈਸ਼ਲੀ ਇਹਨਾਂ ਨੂੰ ਹੀ ਕਿਉਂ ਐਸਿਡ ਇਹਨਾਂ ਨੇ ਟਾਰਗੇਟ ਕੀਤਾ ਉਹ ਸਾਨੂੰ ਹੁਣ ਰਿਮਾਂਡ ਚ ਪਤਾ ਜੀ ਹੈ ਜੀ ਕ੍ਰਿਸ਼ਨ ਕੁਮਾਰ ਜਿਹੜੇ ਹੈ ਇਹ ਇੱਕ ਬਿਜ਼ਨਸਮੈਨ ਨੇ ਇਹਨਾਂ ਦਾ ਪਰਮਨੈਂਟ ਐਡਰੈਸ ਪੰਚਕੁਲੇ ਦਾ ਹੈਗਾ ਇਹਨਾਂ ਦੇ ਬਿਜ਼ਨਸ ਇੰਟਰਸਟ ਉੱਤੇ ਹਰਿਆਣਾ ਨੇ ਬਾਈ ਪਰੀਤਕੋਟ ਪੁਲਿਸ ਇਨ ਵਿੱਚ ਸਾਰੇ ਜਿਹੜੇ ਦੋਸ਼ੀ ਹੈਗੇ ਉਹ ਆਇਡੈਂਟੀਫਾਈ ਵੀ ਹੋਏ ਹੋ ਆਰਾਉਂਡ ਅਪ ਵੀ ਹੋਏ ਇਹ ਫੋਨ ਤੇ ਨਾਨੀ ਪ੍ਰੋਤੀ ਮੰਗੀ ਸੀ ਜਿਵੇਂ ਇੱਕ ਮੈਸੇਜ ਹੁੰਦਾ ਹੈ ਜੇ ਸਿੰਗਲ 뷰 ਮੈਸੇਜ ਸਾਰਿਆਂ ਨੂੰ ਪਤਾ ਹੁੰਦਾ ਤਾਂ WhatsApp ਤੇ ਇਹਨੂੰ ਮੈਸੇਜ ਕਰਦੇ ਸੀ ਜਿਹੜਾ ਉਹ ਦੇਖਦੇ ਸੀ ਉਹ ਫਿਰ ਹਟ ਜਾਂਦਾ ਸੀ ਮੈਸੇਜ